ਇਹ ਲੈਂਡ ਪੂਲਿੰਗ ਨੀਤੀ ਜਿਹੜੀ ਹੈ, ਇਹ ਮੋਹਾਲੀ ਦੇ ਵਿੱਚ ਕਈ ਸਾਲਾਂ ਤੋਂ ਸ਼ੁਰੂ ਕੀਤੀ ਗਈ ਹੈ ਪਹਿਲੀਆਂ ਸਰਕਾਰਾਂ ਵੱਲੋਂ, ਪਰੰਤੂ ਇੱਥੇ ਜਿਹੜਾ ਤਜਰਬਾ ਹੋਇਆ ਔਰ ਬਾਕੀ ਦੇ ਜਿਹੜੇ ਸ਼ਹਿਰ ਨੇ ਉਹ ਬਿਲਕੁਲ ਭਿੰਨ ਨੇ, ਕਿਉਂਕਿ ਇੱਥੇ Punjab ਦੀ ਰਾਜਧਾਨੀ ਕੋਲ ਹੈ। ਇੱਥੇ ਵੀ ਬਹੁਤ ਨੁਕਸਾਨ ਕੀਤਾ ਇਸ ਨੀਤੀ ਨੇ। ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈ ਉਹ ਤਾਂ ਇਹ ਹੈ ਕਿ ਜਦੋਂ ਕਿਸਾਨ ਦੇ ਕੋਲੋਂ ਖੇਤ ਚਲਾ ਜਾਂਦਾ ਹੈ ਤਾਂ ਇਹ ਸਮਝ ਲਓ ਉਹਦੇ ਕੋਲੋਂ ਉਹਦਾ ਸੱਭਿਆਚਾਰ ਖੁੱਸ ਜਾਂਦਾ ਹੈ, ਉਹਦੀ ਆਰਥਿਕਤਾ ਦਾ ਪੁਲ ਖੁੱਸ ਜਾਂਦਾ ਹੈ। ਸੋ ਉਹਨੇ ਸਾਰੀ ਉਮਰ ਜੋ ਪਿਤਾ ਪੁਰਖੀ ਕੀਤਾ ਹੁੰਦਾ ਹੈ, ਉਹਦੇ ਚਲੇ ਜਾਣ ਦੇ ਨਾਲ ਇੱਕ ਤਰ੍ਹਾਂ ਨਾਲ ਉਹਦੀ ਜਿਹੜੀ ਜ਼ਿੰਦਗੀ ਆ ਉਹ ਡਾਵਾਂਡੋਲ ਹੋ ਜਾਂਦੀ ਹੈ। ਦੂਸਰਾ, Punjab ਦੇ 27 ਸ਼ਹਿਰਾਂ 'ਚ ਜਿਹੜੀ ਇਹ ਨੀਤੀ ਲਿਆਂਦੀ ਗਈ ਹੈ, ਸੋ ਇਹਦੇ ਤੇ ਸਭ ਤੋਂ ਪਹਿਲਾ ਆਬਜੈਕਸ਼ਨ ਤਾਂ ਇਹ ਹੈ ਕਿ ਪਿੰਡਾਂ ਨੂੰ ਉਜਾੜਨ ਦਾ ਜੋ ਸਰਕਾਰ ਨੇ ਇਹ ਮਾਰੂ ਫੈਸਲਾ ਕੀਤਾ ਹੈ, ਕਿ ਉਸ ਜ਼ਮੀਨ ਦੇ ਮਾਲਕਾਂ ਨਾਲ, ਉਸ ਪਿੰਡ ਦੇ ਵਸਿੰਦਿਆਂ ਨਾਲ ਗੱਲ ਕੀਤੀ ਹੈ? ਕਿਉਂਕਿ ਮੁੱਖ ਰੂਪ ਦੇ ਵਿੱਚ ਪਿੰਡਾਂ ਦੇ ਨਾਲ ਜੁੜੇ ਹੋਏ ਸਾਰੇ ਲੋਕਾਂ ਨੇ ਇਹਦੇ ਤੋਂ ਪ੍ਰਭਾਵਿਤ ਹੋਣਾ ਹੈ। ਸਭ ਤੋਂ ਪਹਿਲੀ ਗੱਲ, ਖੇਤ ਮਜ਼ਦੂਰ ਦਾ ਤੇ ਜਿਹੜਾ ਖੇਤੀ ਦੇ ਧੰਦੇ ਨਾਲ ਜੁੜਿਆ ਹੋਇਆ ਜਿੰਨੇ ਵੀ ਕਾਰੋਬਾਰ ਨੇ, ਟਰੈਕਟਰਾਂ ਦੀਆਂ ਵਰਕਸ਼ਾਪਾਂ ਨੇ, ਕੀੜੇਮਾਰ ਦਵਾਈਆਂ ਨੇ, ਆੜ੍ਹਤੀ ਹੈ, ਸੋ ਖੇਤ ਮਜ਼ਦੂਰ ਦਾ ਦੂਹਰਾ ਨੁਕਸਾਨ ਹੋਣਾ ਹੈ। ਇੱਕ ਤਾਂ ਮਨਰੇਗਾ ਚਲੀ ਜਾਣੀ ਹੈ, ਕਿਉਂਕਿ ਮਨਰੇਗਾ ਐਕਟ ਕੇਵਲ ਪਿੰਡਾਂ ਦੇ ਵਿੱਚ ਲਾਗੂ ਹੁੰਦਾ, ਜਦੋਂ ਸ਼ਹਿਰੀਕਰਨ ਹੋਣਾ ਮਨਰੇਗਾ ਨਾਲ ਦੀ ਨਾਲ ਖਤਮ। ਸੋ ਪਿੰਡਾਂ ਦਾ ਲਗਭਗ ਅੱਧਾ ਹਿੱਸਾ ਜਿਹੜਾ ਉਹਨਾਂ ਦਾ ਰੁਜ਼ਗਾਰ ਚਲਾ ਜਾਣਾ, ਜਿਹੜਾ ਕਾਨੂੰਨੀ ਮਿਲਿਆ ਹੋਇਆ 100 ਦਿਨ ਦੀ ਗਰੰਟੀ। ਸੋ ਦੂਜੀ ਗੱਲ ਜਿਹੜੀ ਹੈਗੀ ਹੈ, ਕਿਸਾਨ ਉੱਥੋਂ ਦੇ ਜ਼ਮੀਨ ਆਪਣੀ ਨਹੀਂ ਵੇਚਣਾ ਚਾਹੁੰਦੇ। ਇਹ ਜਿਹੜੇ ਪਿੰਡ ਨੇ, 24,311 ਏਕੜ ਜ਼ਮੀਨ ਹੈ, 32 ਪਿੰਡ ਨੇ। ਅਸੀਂ ਜਾਣਦੇ ਹਾਂ ਕਿ ਇਹ ਇਕੱਲੇ ਲੁਧਿਆਣੇ ਦੀ ਜ਼ਮੀਨ 26,000 ਏਕੜ ਤੋਂ ਵੱਧ ਹੈ, ਕਿਉਂਕਿ ਨਾਲ ਹੀ ਪਹੀਆਂ ਚਲੀਆਂ ਜਾਣੀਆਂ ਨੇ, ਨਾਲ ਹੀ ਖਾਲੇ ਚਲੇ ਜਾਣਾ ਹੈ। ਉਹ ਸਾਰਾ ਕੁਝ ਕਟੌਤੀ ਲੱਗ ਕੇ ਉਹਨਾਂ ਕਿੱਲਿਆਂ ਦੇ ਉੱਤੇ ਸਾਂਝੇ ਤੌਰ ਦੇ ਉੱਤੇ ਕੱਢਿਆ ਗਿਆ ਹੁੰਦਾ। ਇਸੇ ਤਰ੍ਹਾਂ ਜਿੰਨੇ ਬਿਜਲੀ ਘਰ ਨੇ, ਸਰਕਾਰ ਨੇ ਬਿਜਲੀ ਦਾ ਪ੍ਰਾਈਵੇਟਕਰਨ ਕਰਤਾ। ਉਹ ਕਿਸੇ ਵੇਲੇ ਜ਼ਮੀਨਾਂ ਲਈਆਂ ਸੀ, ਲੋਕਾਂ ਨੇ ਖੁਸ਼ੀ ਨਾਲ ਦਿੱਤੀਆਂ ਸੀਗੀਆਂ, ਸਰਕਾਰ ਨੇ ਚੁੱਪ ਚਪੀਤੇ ਪ੍ਰਾਈਵੇਟ ਵਾਲੇ ਪਾਸੇ ਨੂੰ ਉਹ ਸਰਕਾਰ ਤੋਰਨ ਲੱਗ ਗਈ। ਸੋ ਕਿੱਡੀ ਹੈਰਾਨੀ ਦੀ ਗੱਲ ਹੈ, 2 ਜੂਨ ਤੋਂ ਬਾਅਦ ਜਦੋਂ ਇਹ ਖਬਰ ਛਪੀ ਤਾਂ ਸਰਕਾਰ ਲਿਖ ਰਹੀ ਹੈ ਕਿ ਅਸੀਂ ਜ਼ਮੀਨਾਂ ਦੇ ਮਾਲਕਾਂ ਨੂੰ ਉਹਨਾਂ ਦੇ ਹਿੱਤ 'ਚ ਇਹ ਲੈ ਕੇ ਆਏ ਹਾਂ। ਸੋ ਜਿਨ੍ਹਾਂ ਦੇ ਹਿੱਤ 'ਚ ਇਹ ਲੈ ਕੇ ਆਂਦੀ ਗਈ ਹੈ ਨੀਤੀ, ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਗਈ। ਦੂਜਾ ਕਹਿੰਦੇ ਵੀ ਜਿਹੜੇ ਪ੍ਰਮੋਟਰ ਨੇ ਤੇ ਜਿਹੜੇ ਕੰਪਨੀਆਂ ਨੇ, ਉਹਨਾਂ ਦੇ ਨਾਲ ਸਾਂਝੀ ਭਾਈਵਾਲੀ ਹੋਣੀ ਹੈ। ਸੋ ਦੋ ਚਾਰ ਗੱਲਾਂ ਲਿਖਣ ਤੋਂ ਬਾਅਦ ਅਗਲੇ ਪਾਸੇ ਲਿਖਦੇ ਆ ਕਿ ਲੋਕਾਂ ਨੂੰ ਅਸੀਂ ਭੌਂ ਮਾਫੀਏ ਤੇ ਬਿਲਡਰਾਂ ਤੋਂ, ਉਹਨਾਂ ਦੀ ਲੁੱਟ ਤੋਂ ਛੁਟਕਾਰਾ ਕਰਾ ਰਹੇ ਹਾਂ। ਸੋ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਪ੍ਰਮੋਟਰ ਤੇ ਕੰਪਨੀਆਂ ਉਹ ਕੌਣ ਨੇ? ਉਹ ਭੂ ਮਾਫੀਆ ਨਹੀਂ ਹੈਗੇ? ਜਿਹੜੀ ਸਰਕਾਰ ਦੇ ਕੋਲੇ ਸਿਹਤ ਲਈ ਪੈਸਾ ਹੈ ਨਹੀਂ, ਸਿੱਖਿਆ ਲਈ ਪੈਸਾ ਹੈ ਨਹੀਂ, ਤਨਖਾਹਾਂ ਦੇਣ ਲਈ ਪੈਸਾ ਹੈ ਨਹੀਂ, ਪਿੰਡਾਂ ਤੇ ਕਸਬਿਆਂ ਦੇ ਵਿਕਾਸ ਲਈ ਪੈਸਾ ਹੈ ਨਹੀਂ, ਉਹ ਸਰਕਾਰ ਲੁਧਿਆਣੇ ਜਿੰਨੀ ਜਗ੍ਹਾ ਦੇ ਵਿੱਚ, ਜਿੰਨੇ 'ਚ ਲੁਧਿਆਣਾ ਵਸਿਆ, ਓਨੀ ਜਗ੍ਹਾ ਇਹਨਾਂ ਨੇ ਉੱਥੇ ਹੋਰ ਲੈ ਲਈ ਹੈ। ਸੋ ਉਸ ਜਗ੍ਹਾ ਦੇ ਵਿੱਚ ਵਿਕਾਸ ਲਈ ਪੈਸਾ ਕਿੱਥੋਂ ਆਏਗਾ? ਸਿੱਧਮ ਸਿੱਧੇ ਤੌਰ ਦੇ ਉੱਤੇ ਸਰਕਾਰ ਦਾ ਕੰਮ ਹੁੰਦਾ ਹੈ ਲੋਕਾਂ ਲਈ ਸਿਹਤ ਤੇ ਸਿੱਖਿਆ ਦਾ ਪ੍ਰਬੰਧ ਕਰਨਾ। ਸਰਕਾਰ ਦਾ ਕੰਮ ਦਲਾਲੀ ਕਰਨਾ ਨਹੀਂ ਹੁੰਦਾ, ਸਰਕਾਰ ਦਾ ਕੰਮ ਜ਼ਮੀਨਾਂ ਵੇਚਣੀਆਂ ਨਹੀਂ ਹੁੰਦਾ। ਸੋ ਸਰਕਾਰ ਦੱਸੇ ਕਿ ਪਹਿਲਾਂ ਜਿੰਨੀਆਂ ਕਲੋਨੀਆਂ ਪੂਡਾ ਨੇ ਕੱਟੀਆਂ ਨੇ, ਇਹ ਜਿਹੜੇ 32 ਪਿੰਡ ਹੈ, ਇਹਨਾਂ ਤੋਂ ਬਿਲਕੁਲ 10 ਕਿਲੋਮੀਟਰ ਦੂਰ ਇੱਕ ਕਲੋਨੀ ਹੈ ਜਿਹੜੀ ਕਿ 100 ਏਕੜ ਜ਼ਮੀਨ 'ਚ ਗੰਨਾ ਖੰਡ ਮਿੱਲ ਜਗਰਾਉਂ ਦੀ, ਉੱਥੇ ਕਲੋਨੀ ਕੱਟੀ ਗਈ ਹੈ। ਇਸੇ ਤਰ੍ਹਾਂ ਹੀ ਸਰਕਾਰੀ ਉਹਦੇ 'ਚ ਸੜਕਾਂ ਪਾਤੀਆਂ, ਜਿਹੜੀਆਂ ਲਾਈਟਾਂ ਲੱਗੀਆਂ ਸੀਗੀਆਂ ਉਹ ਜੰਗਾਲ ਲੱਗ ਕੇ ਡਿੱਗਣੀਆਂ ਸ਼ੁਰੂ ਹੋ ਗਈਆਂ। 100 ਏਕੜ ਦੇ ਵਿੱਚ ਕੇਵਲ 4 ਕੋਠੀਆਂ ਬਣੀਆਂ, ਉਹਨਾਂ 'ਚ ਰਹਿੰਦਾ ਕੋਈ ਨਹੀਂਗਾ। ਸੋ Punjab ਦੇ ਵਿੱਚ ਕਿਸੇ ਵੇਲੇ ਅਕਾਲੀ ਸਰਕਾਰ ਸੀ ਤਾਂ 50,000 ਅਣਅਧਿਕਾਰਤ ਕਲੋਨੀਆਂ ਸੀ। ਸੋ ਪਹਿਲਾਂ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕਰਕੇ ਕੁਝ ਕਲੋਨੀਆਂ ਰੈਗੂਲਰ ਕਰਤੀਆਂ, ਉਦੋਂ ਬਾਅਦ ਕਾਂਗਰਸ ਸਰਕਾਰ ਨੇ ਕੁਝ ਕਲੋਨੀਆਂ ਰੈਗੂਲਰ ਕਰਤੀਆਂ। ਜਿਸ ਦਿਨ ਇਹ ਨੀਤੀ ਦਿੱਤੀ ਗਈ ਆ, ਉਸ ਦਿਨ ਦੱਸਿਆ ਗਿਆ ਕਿ 14,000 ਕਲੋਨੀਆਂ ਅਜੇ ਵੀ ਸ਼ਹਿਰਾਂ 'ਚ ਅਣਅਧਿਕਾਰਤ ਨੇ। ਸੋ ਸਾਡਾ ਸਵਾਲ ਇਹ ਹੈ ਕਿ ਇਹਨਾਂ ਸਮੁੱਚੀਆਂ ਕਲੋਨੀਆਂ 'ਚ ਅੱਧੋਂ ਜ਼ਿਆਦਾ ਪਲਾਟ ਖਾਲੀ ਪਏ ਆ, ਸਰਕਾਰ ਦੀਆਂ ਕੱਟੀਆਂ ਕਲੋਨੀਆਂ 'ਚ ਅੱਧੋਂ ਜ਼ਿਆਦਾ ਪਲਾਟ ਖਾਲੀ ਪਏ ਆ। ਹਜ਼ਾਰਾਂ ਏਕੜ ਜ਼ਮੀਨ 'ਚ ਚਾਰ ਦੀਵਾਰੀ ਕਰਕੇ ਸਰਕਾਰ ਨੇ ਖਾਲੀ ਥਾਂ ਛੱਡੇ ਹੋਏ ਆ, ਲੋਕਾਂ ਨੇ ਛੱਡੇ ਹੋਏ ਆ, ਜਿਨ੍ਹਾਂ 'ਚ ਅੱਕ ਤੇ ਕਾਂਗਰਸ ਘਾਹ ਉੱਗਿਆ ਹੋਇਆ ਔਰ ਉੱਥੇ ਗਲਤ ਤੇ ਘਿਨਾਉਣੇ ਕੰਮ ਹੁੰਦੇ ਆ, ਨਸ਼ਾ ਹੁੰਦਾ, ਕਤਲ ਕਰਕੇ ਲੋਕਾਂ ਦੀਆਂ ਲਾਸ਼ਾਂ ਸੁੱਟ ਦਿੱਤੀਆਂ ਜਾਂਦੀਆਂ ਨੇ। ਸੋ ਸਰਕਾਰ ਅੰਕੜੇ ਜਾਰੀ ਕਰੇ ਕਿ ਕਿੰਨਾ ਮਤਲਬ ਜਿਹੜਾ ਹੈਗਾ ਜਗ੍ਹਾ ਖਾਲੀ ਪਈ ਹੈ। ਇਹ ਸਾਰੀਆਂ ਉਪਜਾਊ ਜ਼ਮੀਨਾਂ ਸੀ। ਸੋ ਇਹ ਬੜਾ ਵੱਡਾ ਅਟੈਕ ਹੈ, Punjab ਦੀ ਡੈਮੋਗ੍ਰਾਫੀ ਚੇਂਜ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂਕਿ ਬਾਹਰਲੇ ਲੋਕ ਆ ਕੇ ਇੱਥੇ ਵਸਦੇ ਆ। ਜਿੰਨੀਆਂ ਇੱਥੇ ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਤੁਸੀਂ 100 ਘਰ ਦਾ ਬੂਹਾ ਖੜਕਾਓ, 10 ਦੇ ਵਿੱਚੋਂ ਤੁਹਾਨੂੰ Punjab ਦੇ ਬਾਹਰਲੇ ਰਾਜਾਂ ਤੋਂ ਆਏ ਹੋਏ ਲੋਕ ਮਿਲਣਗੇ। ਸੋ ਅਸੀਂ ਰਾਜਸਥਾਨ 'ਚ ਜ਼ਮੀਨ ਨਹੀਂ ਖਰੀਦ ਸਕਦੇ, ਅਸੀਂ ਹਿਮਾਚਲ 'ਚ ਜਗ੍ਹਾ ਨਹੀਂ ਲੈ ਸਕਦੇ, ਅਸੀਂ ਗੁਜਰਾਤ 'ਚ ਮਤਲਬ ਜਾ ਕੇ ਤੇ ਆਧਾਰ ਕਾਰਡ, ਵੋਟ ਕਾਰਡ ਨਹੀਂ ਬਣਾ ਸਕਦੇ। ਜਿਹੜੇ ਬੰਦੇ 60-60 ਸਾਲ ਪਹਿਲਾਂ ਗਏ ਆ, ਆਪਾਂ ਪਿਛਲੇ ਸਮੇਂ 'ਚ ਦੇਖਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਉੱਥੋਂ ਉਜਾੜਨ ਦੀ ਪੰਜਾਬੀਆਂ ਨੂੰ ਕੋਸ਼ਿਸ਼ ਕੀਤੀ ਗਈ ਹੈ। ਸੋ Punjab ਸ਼ਾਮਲਾਤ ਨਹੀਂ ਕਿ ਇੱਥੇ ਜਿਹੜਾ ਵੀ ਆਵੇ ਤੇ ਜਗ੍ਹਾ ਲਏ ਤੇ ਇੱਥੇ ਰਹਿਣਾ ਸ਼ੁਰੂ ਕਰ ਦੇ। ਸੋ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਹੈ ਕਿ ਇਹ ਜਿਹੜੀ ਨੀਤੀ ਲਿਆਂਦੀ ਗਈ ਹੈ, ਇਸ ਨੀਤੀ ਨੂੰ ਰੱਦ ਕਰੇ ਤੁਰੰਤ। ਅਸੀਂ 11 ਤਰੀਕ ਨੂੰ ਉੱਥੇ ਇਕੱਠ ਕੀਤਾ ਸੀ 32 ਪਿੰਡਾਂ ਦਾ ਜੋਧਾਂ ਦੇ ਵਿੱਚ, ਔਰ 10 ਤੋਂ ਵੱਧ ਕਿਸਾਨ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚੇ ਸੀ। ਅੱਤ ਦੀ ਗਰਮੀ ਦੇ ਵਿੱਚ ਤਕਰੀਬਨ 1400-1500 ਬੰਦਾ ਉੱਥੇ ਪਿੰਡਾਂ ਚੋਂ ਜ਼ਿੰਮੇਵਾਰ ਤੇ ਮੋਹਤਬਰ ਬੰਦਾ ਇਕੱਠਾ ਹੋਇਆ। ਸਾਰਿਆਂ ਨੇ ਬਾਹਾਂ ਖੜੀਆਂ ਕਰਕੇ ਮਤਾ ਜਿਹੜਾ ਸੀਗਾ ਉਹ ਪ੍ਰਵਾਨ ਕੀਤਾ ਕਿ ਅਸੀਂ ਇਹਨਾਂ ਪਿੰਡਾਂ ਨੂੰ ਉਜਾੜਨ ਦੀ ਸਰਕਾਰ ਨੂੰ ਬਿਲਕੁਲ ਵੀ ਖੁੱਲ੍ਹ ਨਹੀਂ ਦੇਵਾਂਗੇ, ਕਿਉਂਕਿ ਇਹ ਬੜੀ ਵੱਡੀ ਪਾਲਿਸੀ ਹੈ। ਕਿਸਾਨੀ ਨੂੰ ਖੇਤਾਂ ਚੋਂ ਬਾਹਰ ਕਰਕੇ ਕਾਰਪੋਰੇਟ ਜਿਹੜਾ ਹੈਗਾ ਉਹ ਪ੍ਰੋਡਕਸ਼ਨ ਤੋਂ ਲੈ ਕੇ ਗ੍ਰਾਹਕ ਦੀ ਥਾਲੀ ਤੱਕ ਹਰ ਇੱਕ ਚੀਜ਼ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਆਪਾਂ ਦੇਖਿਆ ਕਿ ਬਾਈਡਨ ਨੇ ਆਪਣਾ ਅਹੁਦਾ ਛੱਡਣ ਵੇਲੇ ਇੱਕ ਗੱਲ ਕਹੀ ਸੀ ਕਿ ਦੁਨੀਆ ਦੇ ਪੈਸੇ ਦਾ ਬਹੁਤ ਥੋੜ੍ਹੇ ਹੱਥਾਂ ਵਿੱਚ ਇਕੱਠੇ ਹੋ ਜਾਣਾ ਬਹੁਤ ਖਤਰਨਾਕ ਗੱਲ ਹੈ। ਸੋ ਹਾਲਾਤ ਕਿਹੜੇ ਪਾਸੇ ਨੂੰ ਜਾ ਰਹੇ ਹੈ, ਇਹ ਆਪਣਾ ਸਾਰਿਆਂ ਦਾ ਮੁੱਦਾ ਹੈ ਔਰ ਸਾਰਿਆਂ ਨੂੰ ਹੀ ਰਲ ਕੇ ਲੜਨਾ ਪਏਗਾ। ਸੋ ਅਸੀਂ ਸਰਕਾਰ ਨੂੰ ਅੱਜ ਮਤਲਬ ਉਸ ਐਕਸ਼ਨ ਕਮੇਟੀ ਦੇ ਮੈਂਬਰਾਂ ਦੇ ਤੌਰ ਦੇ ਉੱਤੇ ਇਹ ਪ੍ਰੈਸ ਕਾਨਫਰੰਸ ਕਰਕੇ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਇਹਦੇ ਬਾਰੇ ਬਿਲਕੁਲ ਸਪਸ਼ਟ ਕਰੇ ਕਿ ਇਹ ਨੀਤੀ ਜਿਹੜੀ ਹੈਗੀ ਹੈ ਇਹ ਰੱਦ ਹੋਣੀ ਚਾਹੀਦੀ ਹੈ। ਇਹ ਕਿਉਂ ਲਿਆਂਦੀ ਗਈ ਹੈ ਇਹ ਨੀਤੀ? ਉੱਥੇ ਤੁਸੀਂ ਇਕੱਲਾ ਲੁਧਿਆਣੇ ਦੀ ਗੱਲ ਕਰੀਏ ਤਾਂ 25,000 ਏਕੜ ਦੇ ਵਿੱਚ 5 ਪਲਾਟ ਵੀ ਲਾਈਏ ਤਾਂ 1.25 ਲੱਖ ਪਲਾਟ ਰਿਹਾਇਸ਼ੀ ਬਣ ਜਾਂਦਾ। ਸੋ 7-8 ਲੱਖ ਬੰਦਾ ਸਰਕਾਰ ਨੇ ਯਕਦਮ ਕਿੱਥੋਂ ਲਿਆ ਕੇ ਵਸਾਉਣਾ ਹੈ, ਜਦੋਂ ਕਿ ਅੱਧੇ ਪਲਾਟ ਬਾਕੀ ਦੀਆਂ ਕਲੋਨੀਆਂ 'ਚ ਖਾਲੀ ਪਏ ਆ। ਸੋ ਸਾਡੀ ਮੰਗ ਹੈ ਕਿ ਇਹ ਨੀਤੀ ਰੱਦ ਕੀਤੀ ਜਾਵੇ ਔਰ ਜੇ ਸਰਕਾਰ ਰੱਦ ਨਹੀਂ ਕਰਦੀ ਤਾਂ ਇਹਦੇ ਉੱਤੇ ਬਹੁਤ ਵੱਡਾ ਅੰਦੋਲਨ ਹੋਏਗਾ। ਸਰਕਾਰ ਉਹਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੇ। ਉਹ ਅੰਦੋਲਨ ਕਿਸਾਨ ਜਥੇਬੰਦੀਆਂ, ਮਜ਼ਦੂਰ ਤੇ ਸਮਾਜਿਕ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਲੜਿਆ ਜਾਏਗਾ। ਔਰ ਦੂਜੀ ਗੱਲ ਜਿਹੜੀ ਹੈ, 16 ਤਰੀਕ ਨੂੰ ਅਸੀਂ ਉੱਥੇ ਇੱਕ ਸੰਕੇਤਕ ਪ੍ਰਦਰਸ਼ਨ, ਕਿਉਂਕਿ ਕੰਮ ਦੀ ਰੁੱਤ ਹੈ, ਝੋਨੇ ਦਾ ਸੀਜ਼ਨ ਹੈ, ਲੱਗ ਰਿਹਾ ਖੇਤਾਂ 'ਚ ਝੋਨਾ, ਸੋ ਸੰਕੇਤਕ ਪ੍ਰਦਰਸ਼ਨ ਜਿਹੜਾ ਹੈਗਾ ਗਲਾਡਾ ਦੇ ਸਾਹਮਣੇ ਜਿੱਥੇ ਜਿਮਨੀ ਚੋਣ ਹੈ ਉੱਥੇ ਕਰਾਂਗੇ। ਹੁਣ ਮੈਂ ਕਾਮਰੇਡ ਤਰਸੇਮ ਜੋਧਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਗੱਲ ਰੱਖਣ।
ਪੱਤਰਕਾਰ ਵੀਰੋ, ਬਲਵਿੰਦਰ ਸਿੰਘ ਉਹਨਾਂ ਨੇ ਪ੍ਰਿਸ਼ਠ ਭੂਮੀ ਦੱਸੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਨੀਤੀ ਲੈ ਕੇ ਆਂਦੀ ਹੈ, ਇੱਕ ਤਾਂ ਸਰਕਾਰ ਕਹਿੰਦੀ ਹੈ ਵੀ ਇੱਥੇ ਦਾ ਸ਼ਹਿਰੀਕਰਨ ਕਰਨਾ, ਵੀ ਪਿੰਡ ਬਹੁਤ ਨੇ, ਪਿੰਡ ਪਾਪੂਲੇਸ਼ਨ ਨੂੰ ਕੰਟਰੋਲ ਨਹੀਂ ਕਰਦੇ, ਸ਼ਹਿਰੀਕਰਨ ਕਰਨਾ। ਜਦੋਂ ਕਿ ਨੀਤੀ ਆਯੋਗ ਦੀ ਰਿਪੋਰਟ ਦੱਸਦੀ ਆ ਵੀ ਸਾਰੇ ਦੇਸ਼ ਦੇ ਵਿੱਚ 31% ਸ਼ਹਿਰੀਕਰਨ ਆ। Punjab ਇੱਕ ਛੋਟਾ ਜਿਹਾ ਸੂਬਾ, ਪਹਿਲਾਂ ਹੀ Punjab ਸਾਡਾ ਕਿੱਡਾ ਵੱਡਾ ਪਾਕਿਸਤਾਨ ਚਲੇ ਗਿਆ, ਪਹਿਲਾਂ ਹੀ ਛਾਂਗਿਆ ਗਿਆ ਪਾਕਿਸਤਾਨ, ਹਲੇ ਵੀ ਹਰਿਆਣਾ ਹਿਮਾਚਲ 'ਚ ਪਿਆ ਹੈਗਾ, ਤੇ ਇੱਥੇ 42% ਸ਼ਹਿਰੀਕਰਨ ਆਲਰੇਡੀ ਹੋ ਚੁੱਕਿਆ।
ਜਿੱਥੋਂ ਤੱਕ ਉਹ ਕਹਿੰਦੇ ਵੀ ਸ਼ਹਿਰਾਂ ਦੇ ਵਿੱਚ ਬਹੁਤ ਵੱਡਾ ਰੁਜ਼ਗਾਰ ਆ, ਅਸੀਂ ਦੇਖਦੇ ਵੀ ਸਾਡੇ ਤਾਂ ਨੌਜਵਾਨ ਮੁੰਡੇ ਕੁੜੀਆਂ ਆਈਲੈਟਸ ਕਰਕੇ ਵਿਦੇਸ਼ਾਂ ਨੂੰ ਜਾ ਰਹੇ ਨੇ। ਜੇ ਸ਼ਹਿਰ 'ਚ ਸਾਡੇ ਪੰਜਾਬੀਆਂ ਨੂੰ ਕੋਈ ਰੁਜ਼ਗਾਰ ਮਿਲਦਾ ਤਾਂ ਸਿਕਿਉਰਿਟੀ ਗਾਰਡ ਨੇ ਵੱਧ ਤੋਂ ਵੱਧ। ਜਿਹੜੀ ਇੰਡਸਟਰੀ ਆ ਉਹ ਵੀ ਘਟ ਰਹੀ ਹੈ ਤੇ ਉਹਦੇ 'ਚ ਪ੍ਰਵਾਸੀ ਮਜ਼ਦੂਰ ਨੇ। ਪਿੰਡ ਸ਼ਹਿਰਾਂ ਦੇ ਵਿੱਚ ਜਿਹੜੇ ਪੱਥਰਾਂ ਦੇ ਵਿੱਚ ਉਸਾਰਿਆ ਗਿਆ, ਐਨਵਾਇਰਮੈਂਟ ਦਾ ਬੜਾ ਮਾੜਾ ਅਸਰ ਹੈ, ਪੋਲਿਊਸ਼ਨ ਬਹੁਤ ਹੋ ਰਿਹਾ ਜਿਹੜਾ ਸਾਡੀ ਸਿਹਤ 'ਤੇ ਅਸਰ ਪਾ ਰਿਹਾ। ਇਹ ਪਿੰਡ ਹੀ ਨੇ ਜਿਹੜੇ ਮਤਲਬ ਆਕਸੀਜਨ ਛੱਡਦੇ ਨੇ, ਜਿੱਥੇ ਐਨਵਾਇਰਮੈਂਟ ਠੀਕ ਹੋ ਸਕਦੀ ਹੈ। ਇਹ ਮਤਲਬ Punjab ਨੂੰ ਪੂਰੀ ਤਰ੍ਹਾਂ ਨਾਲ ਉਜਾੜਨ ਦੀ ਕੈਲਕੂਲੇਟਡ ਪਲਾਨ। ਮੈਂ ਦੱਸ ਦਿਆਂ ਵੀ ਛੱਤੀਸਗੜ੍ਹ, ਮੱਧ ਪ੍ਰਦੇਸ਼ ਦੇ ਵਿੱਚ ਜਲ ਜੰਗਲ ਜ਼ਮੀਨ ਦੀ ਲੜਾਈ ਚੱਲ ਰਹੀ ਹੈ। ਉੱਥੇ ਕਾਰਪੋਰੇਟ ਅਦਾਰੇ ਨੇ ਜਿਹੜੇ ਉੱਥੇ ਕਬਜ਼ਾ ਕਰਨਾ ਚਾਹੁੰਦੇ, ਉੱਥੇ ਖਣਿਜ ਪਦਾਰਥ ਨੇ, ਉੱਥੇ ਲੋਕਾਂ ਨੂੰ ਉਜਾੜਿਆ ਜਾ ਰਿਹਾ, ਕਾਰਪੋਰੇਟਾਂ ਨੇ ਕਬਜ਼ਾ ਕਰਨਾ। ਉੱਥੇ ਮਾਓਵਾਦ ਦੇ ਨਾਂ ਦੇ ਉੱਤੇ ਬੜਾ ਵੱਡਾ ਕਤਲ ਹੋ ਰਿਹਾ। Punjab ਦੇਸ਼ ਦੇ ਹਾਕਮਾਂ ਦੀ ਅੱਖ ਦੇ ਵਿੱਚ ਰੜਕਦਾ, ਕਿਉਂਕਿ ਹਰ ਜਗ੍ਹਾ ਇਹਨੇ ਟੱਕਰ ਲਈ ਆ, ਚਾਹੇ ਦੇਸ਼ ਦੀ ਆਜ਼ਾਦੀ ਅੰਗਰੇਜ਼ਾਂ ਦੇ ਖਿਲਾਫ ਸੀ, ਚਾਹੇ ਕਾਰਪੋਰੇਟਾਂ ਦੇ ਖਿਲਾਫ ਆ, ਚਾਹੇ ਮੋਦੀ ਨੇ ਤਿੰਨ ਖਾਤੇ ਖੇਤੀ ਦੇ ਕਾਲੇ ਕਾਨੂੰਨ ਲਿਆਂਦੇ। ਇਹ Punjab ਹੀ ਆ ਜਿਹਨੇ ਸਾਰੇ ਦੇਸ਼ ਨੂੰ ਉਠਾਇਆ ਤੇ ਸਾਰੀ ਦੁਨੀਆ 'ਚ ਚਰਚਾ। ਹੁਣ ਉਹ ਇੱਕ ਤੀਰ ਨਾਲ ਦੋ ਸ਼ਿਕਾਰ ਕਰਨਾ ਚਾਹੁੰਦੇ ਆ। ਇੱਕ ਤਾਂ ਆਪਣੇ ਆਕਾ ਨੇ ਜਿਹੜੇ ਕਾਰਪੋਰੇਟ ਇਨਡਾਇਰੈਕਟਲੀ, ਡਾਇਰੈਕਟਲੀ ਨਹੀਂ ਇਨਡਾਇਰੈਕਟਲੀ, ਉਹ ਇਹ ਜਿਹੜੀ ਜ਼ਮੀਨ ਆ ਉਹਨਾਂ ਨੂੰ ਦੇਣਾ ਚਾਹੁੰਦੇ ਆ। ਜੋ ਮੋਦੀ ਨਹੀਂ ਕਰ ਸਕਿਆ, ਅੱਜ ਕੇਜਰੀਵਾਲ ਜੀ ਦਿੱਲੀ ਤੋਂ ਆ ਕੇ ਇੱਥੇ ਜੋ ਕੁਝ ਵੀ ਕਰ ਰਹੇ, ਨੀਤੀਆਂ ਬਣਾ ਰਹੇ ਆ, ਉਹ ਤੋਂ ਚੱਲ ਰਿਹਾ। ਸੋ ਅਸੀਂ ਸਮਝਦੇ ਹਾਂ ਵੀ ਸ਼ਹਿਰੀਕਰਨ ਦੇ ਨਾਂ ਦੇ ਉੱਤੇ Punjab ਦਾ ਉਜਾੜਾ, Punjab ਦਾ ਉਜਾੜਾ ਹੋਣਾ ਬਿਲਕੁਲ। ਦੂਜਾ ਰੁਜ਼ਗਾਰ ਦਾ ਗੱਲ, ਤੁਸੀਂ ਕਰੋਨਾ ਦੇਖਿਆ ਹੋਊਗਾ। ਕਰੋਨਾ ਦੇ ਵਿੱਚ ਜੇ ਰੁਜ਼ਗਾਰ ਦਿੱਤਾ ਤੇ ਪਿੰਡਾਂ ਨੇ ਦਿੱਤਾ, ਸ਼ਹਿਰਾਂ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਸੀ। ਸ਼ਹਿਰਾਂ ਤੋਂ ਲੋਕ 7-700 ਕਿਲੋਮੀਟਰ, 800 ਕਿਲੋਮੀਟਰ ਤੋਂ। ਅੱਜ ਵੀ ਜਿਸ ਜ਼ਮੀਨ ਨੂੰ ਇਹ ਮਤਲਬ ਅਕਵਾਇਰ ਕਰ ਰਹੇ ਨੇ, ਇਹ ਮੋਸਟ ਫਰਟਾਈਲ ਲੈਂਡ ਆ। ਇਹ ਝੋਟੇ ਦਾ ਸਿਰ ਕਹਿੰਦੇ ਅਸੀਂ ਪੰਜਾਬੀ 'ਚ, ਜਿੱਥੇ ਤਿੰਨ ਤਿੰਨ ਚਾਰ ਚਾਰ ਫਸਲਾਂ ਹੁੰਦੀਆਂ ਨੇ। ਹੁਣ 46 47 ਡਿਗਰੀ ਮਤਲਬ ਟੈਂਪਰੇਚਰ ਚੱਲ ਰਿਹਾ। ਅੱਜ ਵੀ ਤੁਸੀਂ ਸਾਡੇ ਇਲਾਕੇ ਜਾ ਕੇ ਦੇਖੋ ਤੇ ਫਸਲਾਂ ਖੜੀਆਂ ਨੇ, ਨਾਲ ਦੀ ਨਾਲ ਫਸਲਾਂ ਬੀਜੀਆਂ ਜਾ ਰਹੀਆਂ ਨੇ। ਸੋ ਅਸੀਂ ਇਹ ਸਮਝਦੇ ਹਾਂ ਵੀ Punjab ਨੂੰ ਉਜਾੜਨ ਦਾ ਸੋਸ਼ਲ ਇੰਪੈਕਟ ਵੀ ਹੈ ਇਹਦਾ, ਇਕਨੋਮਿਕ ਇੰਪੈਕਟ ਵੀ ਆ, ਪੋਲੀਟੀਕਲ ਇੰਪੈਕਟ ਵੀ ਆ। ਜਿਵੇਂ ਇਹਨਾਂ ਨੇ ਦੱਸਿਆ, Punjab ਦੀ ਡੈਮੋਗ੍ਰਾਫੀ ਚੇਂਜ ਕਰਨਾ ਚਾਹੁੰਦੇ ਆ। ਅਸੀਂ ਮਾਈਗ੍ਰੇਸ਼ਨ ਦੇ ਖਿਲਾਫ ਨਹੀਂ, ਅਸੀਂ ਬਾਹਰ ਜਾਂਦੇ ਹਾਂ, ਪਰ ਇੱਕ ਪਲਾਨ ਢੰਗ ਨਾਲ ਇਹ ਸਾਜ਼ਿਸ਼ ਘੜੀ ਜਾਵੇ ਵੀ ਇੱਥੇ ਪੰਜਾਬੀਆਂ ਦੀ ਗਿਣਤੀ ਘੱਟ ਜਾਵੇ, ਉਹ ਬਾਹਰ ਚਲੇ ਜਾਣ ਤੇ ਸ਼ਹਿਰਾਂ ਦੇ ਵਿੱਚ ਲਿਆ ਕੇ ਇਹ ਜਿਹੜਾ ਐਡਾ ਵੱਡਾ ਇਹ ਲਿਆ, ਇਹ ਕਰਨਾ ਕੀ ਚਾਹੁੰਦੇ ਆ, ਵਸਾਉਣਾ ਕਿਹਨੂੰ ਚਾਹੁੰਦੇ ਆ?
23,000, 24,311 ਏਕੜ ਤੈਅ ਹੋ ਗਈ, 6200 ਦੇ ਕਰੀਬ ਹੁਣ ਮੋਹਾਲੀ ਦੀ ਆ ਗਈ, ਹਜ਼ਾਰਾਂ ਏਕੜ ਹੋ ਰਹੀ। ਇੰਨੀ ਵੱਡੀ ਜ਼ਮੀਨ ਤੇ ਇਹ ਵਸਾਉਣਾ ਕਿਹਨੂੰ ਚਾਹੁੰਦੇ ਆ? ਜਦੋਂ ਕਿ ਸ਼ਹਿਰਾਂ ਦੇ ਵਿੱਚ ਕਲੋਨੀਆਂ ਵਿਹਲੀਆਂ ਪਈਆਂ ਨੇ, ਕਲੋਨੀਆਂ ਨਹੀਂ ਵਿਹਲੀਆਂ ਪਈਆਂ, ਸ਼ਹਿਰਾਂ ਦੇ ਆਲੇ ਦੁਆਲੇ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਫਾਰਮ ਹਾਊਸਾਂ ਦੇ ਨਾਂ ਦੇ ਉੱਤੇ ਘੇਰੀ ਹੋਈ ਆ 20-20, 30-30 ਸਾਲ ਤੋਂ, ਔਰ ਉਹ ਬੰਜਰ ਉੱਥੇ ਅੱਕ ਖੜੇ ਨੇ, ਉਸ ਜ਼ਮੀਨ ਨੂੰ ਕੋਈ ਪੁੱਛਣ ਲਈ ਤਿਆਰ ਨਹੀਂ। ਤੇ ਜਿੱਥੇ ਕਿਤੇ ਇਹ ਸਾਰਾ ਕੁਝ ਹੋਇਆ, ਸਾਡੇ ਲੁਧਿਆਣੇ 'ਚ ਸਾਡੇ ਇਲੈਕਸ਼ਨ ਲੜ ਰਹੇ ਨੇ ਅਰੋੜਾ ਜੀ, 20 ਏਕੜ ਜ਼ਮੀਨ ਉਹਨਾਂ ਨੇ ਮਤਲਬ ਲਈ ਹੈ, ਇਹ ਇਹਨਾਂ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਇਸ ਲਈ ਅਸੀਂ ਸਮਝਦੇ ਹਾਂ ਵੀ ਇਹ ਪੰਜਾਬ ਤੇ ਬੜਾ ਵੱਡਾ ਹਮਲਾ, ਇਹ ਜੋਧਾਂ ਦਾ ਸਵਾਲ ਨਹੀਂ, ਇਹ 32 ਪਿੰਡਾਂ ਦਾ ਸਵਾਲ ਨਹੀਂ, ਟੋਟਲ ਪੰਜਾਬ ਦਾ ਸਵਾਲ ਆ। ਸਾਰੇ Punjab 'ਚ ਇਹਨਾਂ ਨੇ ਕਰਨਾ ਹੈਗਾ ਤੇ ਇਹਦੇ ਨਾਲ ਰੁਜ਼ਗਾਰ ਪੈਦਾ ਹੋਣਾ ਤੇ ਨਾ ਹੀ ਮਤਲਬ ਕੋਈ ਡਿਵੈਲਪਮੈਂਟ ਹੋਣੀ ਆ, ਤਰੱਕੀ ਹੋਣੀ ਆ। ਤੁਸੀਂ ਦੇਖਦੇ ਹੋ ਵੀ ਕਿੰਨੇ ਸਲਮਸ ਨੇ ਸ਼ਹਿਰਾਂ ਦੇ ਆਲੇ ਦੁਆਲੇ, ਕਿੰਨਾ ਕ੍ਰਾਈਮ ਉੱਥੇ ਆ ਰਿਹਾ ਹੈਗਾ, ਉਹ ਤਾਂ ਉਹਨੂੰ ਸਾਂਭਿਆ ਨਹੀਂ ਜਾ ਰਿਹਾ। ਜਿਹੜੇ ਕੰਮ ਕਰਨੇ ਨੇ ਸਰਕਾਰ ਉਹ ਨਹੀਂ ਕਰ ਰਹੀ। ਸਕੂਲਾਂ 'ਚ ਟੀਚਰ ਹੈ ਨਹੀਂ ਗੇ, ਬਿਜਲੀ ਬੋਰਡ ਦਾ ਹਾਲ ਹੈ ਮਾੜਾ। ਮੈਂ ਆਪ ਖੇਤੀ ਕਰਦਾ, 10 ਦਿਨ ਬਾਅਦ ਕੱਲ੍ਹ ਬਿਜਲੀ ਆਈ ਹੈ ਜੀ। ਨਾ ਇਹਨਾਂ ਕੋਲ ਮੁਲਾਜ਼ਮ ਨੇ, ਨਾ ਇਹਨਾਂ ਕੋਲ ਇਨਫਰਾਸਟ੍ਰਕਚਰ ਹੈ। ਇਹ ਮਤਲਬ ਲਾਪਰਵਾਹ ਹੋਏ ਨੇ, ਬੇਪਰਵਾਹ ਹੋਏ ਨੇ। ਇਹਨਾਂ ਦਾ ਕੇਵਲ ਤੇ ਕੇਵਲ ਏਜੰਡਾ ਪੋਲੀਟੀਕਲ ਪਾਰਟੀਆਂ ਦਾ ਵੀ ਸੱਤਾ ਤੇ ਕਿਵੇਂ ਆਉਣਾ, ਝੂਠ ਬੋਲ ਕੇ ਸਾਰਾ ਕੁਝ ਕਰਕੇ। ਨਾਲ ਦੀ ਨਾਲ ਪੈਸੇ ਦੀ ਲੋੜ ਆ। Punjab ਸਿਰ 4 ਲੱਖ ਕਰੋੜ ਦੇ ਕਰੀਬ ਕਰਜ਼ਾ ਹੋਣ ਵਾਲਾ, ਇਹਨਾਂ ਤੋਂ ਵਿਆਜ ਨਹੀਂ ਦਿੱਤਾ ਜਾ ਰਿਹਾ, ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਇਹ ਪੈਸਾ ਕਮਾਉਂਦੇ ਆ ਸ਼ਰਾਬ ਦੇ ਠੇਕਿਆਂ ਤੋਂ। ਤੁਸੀਂ ਦੇਖੋਗੇ Punjab ਬਰਬਾਦ ਕੀਤਾ ਪਿਆ। ਸ਼ਾਮ ਨੂੰ ਜਾ ਕੇ ਦੇਖੋ, ਜਿਵੇਂ ਮਤਲਬ ਵਿਆਹ ਸ਼ਾਦੀ ਨੂੰ ਲਾਈਟਾਂ ਨਹੀਂ ਲੱਗਦੀਆਂ ਜਿਵੇਂ ਇੱਥੇ ਇਹ ਦੂਜਾ ਜ਼ਮੀਨ ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਜਿਹੜਾ ਕਰਜ਼ਾ ਚੜ੍ਹਿਆ ਹੋਇਆ। ਔਰ ਮੈਂ ਸਮਝਦਾ ਇਮੈਚੁਰਿਟੀ ਵੀ ਆ, ਤੇ ਜਦੋਂ ਬੰਦੇ ਕੋਲੇ ਸੱਤਾ ਆ ਜਾਵੇ, ਮੈਂ ਆਪ MLA ਰਿਹਾ, ਜਦੋਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਆ ਤੇ ਉਹ ਸਿਰ ਹਿਲ ਜਾਂਦਾ। ਇਹ ਹੈ ਤਾਂ ਸਧਾਰਨ ਘਰਾਂ ਚੋਂ, ਪਰ ਇਹਨਾਂ ਨੂੰ ਚਲਾਉਣ ਵਾਲੇ ਪਿੱਛੇ ਆਕਾ ਨੇ ਇਹਨਾਂ ਦੇ, ਇਹਨਾਂ ਦੇ ਪਿੱਛੇ ਕਾਰਪੋਰੇਟ ਅਦਾਰੇ ਨੇ, ਉਹਨਾਂ ਦੇ ਪਿੱਛੇ ਦਿੱਲੀ ਵਾਲੇ ਨੇ, ਇਹਨਾਂ ਦੇ ਪਿੱਛੇ ਬਿਊਰੋਕ੍ਰੇਸੀ ਹੈ ਜਿਹੜੀ ਇਹ ਚਲਾਉਂਦੀ ਆ ਸਾਰੇ। ਸੋ ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਨੀਤੀ ਰੱਦ ਕੀਤੀ ਜਾਵੇ। ਜੇਕਰ ਰੱਦ ਨਹੀਂ ਕੀਤੀ ਜਾਂਦੀ, ਇਹ ਲੜਾਈ ਇਕੱਲੀ ਇਕਨੋਮਿਕ ਲੜਾਈ ਨਹੀਂ ਰਹੂਗੀ, Punjab ਦੀ ਇਕਨੋਮਿਕ ਲੜਾਈ ਨਹੀਂ ਰਹੂਗੀ, ਇਹ ਸੋਸ਼ਲ ਲੜਾਈ ਵੀ ਬਣੂਗੀ। ਇਹ Punjab ਨੂੰ ਬਚਾਉਣ ਦਾ ਸਵਾਲ ਆ ਸਾਰਾ ਕੁਛ। ਇਸ ਲਈ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਨੇ ਐਲਾਨ ਕੀਤਾ 2013 ਦਾ ਐਕਟ ਕਹਿੰਦਾ ਵੀ 6 ਮਹੀਨੇ ਪਹਿਲਾਂ ਲੋਕਾਂ ਦੀ ਰਾਏ ਲਈ ਜਾਵੇ। ਰਾਏ ਵੀ ਕਿਹਨੇ ਲੈਣੀ ਹੈ? ਕੋਈ ਆਟੋਨੋਮਸ ਬਾਡੀ ਹੋਵੇ, ਜਿਵੇਂ ਯੂਨੀਵਰਸਿਟੀ ਆ, ਨਾਲ ਪੰਚਾਇਤਾਂ ਨੇ। ਲੋਕਾਂ ਨੂੰ ਪਤਾ ਹੀ ਨਹੀਂ ਹੈ। ਇਹ ਲੋਕਾਂ ਨੂੰ ਸਮਝਦੇ ਕੀ ਨੇ ਵੀ ਜਿਹੜਾ ਐਕਟ ਗੱਲ ਕਹਿੰਦਾ ਵੀ ਤੁਸੀਂ ਲੋਕਾਂ ਨਾਲ ਜਾ ਕੇ ਸੰਵਾਦ ਕਰੋ ਨਾ, ਉਹਦੇ ਨਫੇ ਨੁਕਸਾਨ ਕੀ ਨੇ, ਪੁੱਛਿਆ ਨਹੀਂ, ਬੈਠੇ ਤੁਸੀਂ ਕਰਦੇ ਹੋ। ਕਿਹਨੇ ਠੇਕਾ ਦਿੱਤਾ? ਕਿਹੜੇ ਇਹਨਾਂ ਦੇ ਆਪਣਾ ਹੈਗਾ ਇਲੈਕਸ਼ਨ ਮੈਨੀਫੈਸਟੋ ਸੀ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਖੋਹਾਂਗੇ? ਸੋ ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਗ੍ਰਾਮ ਸਭਾਵਾਂ ਹੋ ਰਹੀਆਂ ਨੇ। ਗ੍ਰਾਮ ਸਭਾਵਾਂ ਮੁੱਢੋਂ ਹੀ ਇਸ ਨੀਤੀ ਨੂੰ ਰੱਦ ਕਰ ਰਹੀਆਂ ਨੇ। ਇਕੱਲੇ ਕਿਸਾਨ ਨਹੀਂ ਹੈ, ਕਿਉਂਕਿ ਇਹਦਾ ਇੰਪੈਕਟ ਹੈ ਜਿਹੜਾ ਜਿੱਥੇ ਗਲਾਡਾ 'ਚ ਆ ਗਿਆ, ਟੋਟਲ ਮਨਰੇਗਾ ਦਾ ਕੰਮ ਖਤਮ ਹੋ ਗਿਆ। ਜਿੱਥੇ ਖੇਤੀ ਚਲੀ ਗਈ, ਉਹਦੇ ਨਾਲ ਦਸਤਕਾਰ ਨੇ, ਕੋਈ ਟਰੈਕਟਰ ਮਕੈਨਿਕ ਆ, ਕੋਈ ਇੰਜਨ ਮਕੈਨਿਕ ਆ, ਕੋਈ ਇਲੈਕਟ੍ਰੀਸ਼ਨ ਆ, ਕੋਈ ਪੈਸਟੀਸਾਈਡ ਦੀ ਦੁਕਾਨ ਆ, ਹੋਰ ਸਾਰਾ ਉਹ ਸਾਰਾ ਵਿਹਲਾ ਹੋ ਜਾਣਾ। ਇਹਦੇ ਨਾਲ ਹੀ ਤੁਸੀਂ ਨੋਟ ਕਰੋਗੇ, ਪਿੰਡਾਂ ਦੇ ਵਿੱਚ ਜਿਹੜਾ ਰੁਜ਼ਗਾਰ ਦੇਣ ਵਾਲੇ ਸਾਧਨ ਨੇ, Punjab ਦੇ ਵਿੱਚ 2700 ਭੱਠਾ ਸੀ, 1100 ਭੱਠਾ ਬੰਦ ਹੋ ਚੁੱਕਾ ਪੂਰੀ ਤਰ੍ਹਾਂ, ਔਰ ਜਿੱਥੇ ਆ ਗਏ ਟੋਟਲੀ ਖਤਮ ਹੋ ਜਾਣੇ ਨੇ। ਉਹ ਵੀ ਧੰਦਾ ਕਾਰਪੋਰੇਟਰ ਨੂੰ ਦਿੱਤਾ ਜਾ ਰਿਹਾ। ਇਹ ਸਾਰਾ ਰਸਤਾ, ਸਾਰੇ ਰਸਤੇ ਉਸੇ ਪਾਸੇ ਵੱਲ ਜਾ ਰਹੇ ਨੇ, ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਵੀ ਇੱਥੇ ਦਾ ਕਾਰੋਬਾਰ ਖੋਲ੍ਹ ਕੇ ਜ਼ਮੀਨਾਂ ਤੇ। ਉਹ ਸਮਝਦੇ ਆ ਵੀ ਬਿਜਲੀ ਬੋਰਡ ਤੇ ਕਬਜ਼ਾ ਕਰਨਾ ਸੌਖਾ, ਏਅਰਪੋਰਟਾਂ ਤੇ ਕਬਜ਼ਾ ਕਰ ਲਿਆ, ਰੇਲਾਂ ਤੇ ਕਬਜ਼ਾ ਕਰ ਲਿਆ, ਬੰਦਰਗਾਹਾਂ ਤੇ ਕਬਜ਼ਾ ਕਰ ਲਿਆ, ਕੋਲੇ ਦੀਆਂ ਖਾਣਾਂ ਤੇ ਕਬਜ਼ਾ ਕਰ ਲਿਆ, ਆ ਜਹਾਜ਼ ਹਜ ਤੱਕ ਹੱਥ ਤੱਕ ਹੋਇਆ ਇਹ ਟਾਟੇ ਦਾ ਹੈਗਾ, ਤੇ ਬਿਜਲੀ ਬੋਰਡ ਦੀ ਹੈਗੀ ਆ, ਹੈਲਥ ਆ, ਐਜੂਕੇਸ਼ਨ ਆ, ਇਹ 'ਤੇ ਵੀ ਵੱਡਾ ਹਿੱਸਾ ਉਹਨਾਂ ਦਾ। ਉਹ ਸਮਝਦੇ ਆ ਵੀ ਜੇਕਰ ਇਹਦੇ 'ਚ ਕੋਈ ਅੜਿੱਕਾ ਬਣਦਾ, ਅੰਦੋਲਨ ਕਰਦਾ, ਤੇ ਉਹ ਪਿੰਡਾਂ ਦੇ ਕਿਸਾਨ ਨੇ। ਭਗਵੰਤ ਮਾਨ ਜੀ ਨੂੰ ਭੁਲੇਖਾ ਹੋ ਗਿਆ ਵੀ ਕਿਸਾਨ ਜਥੇਬੰਦੀਆਂ ਦਿੱਲੀਓਂ ਆਈਆਂ, ਇੱਥੇ ਆ ਕੇ ਆਪਣੇ ਇਹਨਾਂ ਨੇ ਅੰਦੋਲਨ ਕੀਤਾ, ਉਹਨਾਂ ਦੀ ਕੋਈ ਕਮੀ ਕਮਜ਼ੋਰੀ ਹੋ ਸਕਦੀ ਹੈ, ਪਰ ਇਤਿਹਾਸਕ ਰੋਲ ਆ ਕਿਸਾਨ ਜਥੇਬੰਦੀਆਂ ਦਾ, ਜਿਹਨੇ 13 ਮਹੀਨੇ ਉੱਥੇ ਲੜ ਕੇ ਮਤਲਬ ਮੋਦੀ ਨੂੰ ਪਿੱਛੇ ਮੋੜਨ ਦੀ ਕੋਸ਼ਿਸ਼ ਕੀਤੀ। ਉਹ ਸਮਝਦੇ ਵੀ ਮੈਂ ਇੱਥੋਂ ਖੇਡ ਤੇ ਇਹ ਹੁਣ ਬੜਾ ਮਾਹੌਲ ਬੜਾ ਵਧੀਆ ਸਾਜ਼ਗਾਰ ਆ ਵੀ ਹੁਣ ਲੋਕਾਂ ਨੇ ਹਿੱਲਣਾ ਨਹੀਂ। ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਲੋਕਾਂ 'ਚ ਗਏ ਹਾਂ, ਤੁਸੀਂ ਵੀਡੀਓ ਵੀ ਦੇਖੀ ਹੋਊਗੀ, ਲੋਕ ਤਾਂ ਵੱਧ ਚੜ੍ਹ ਕੇ ਬੋਲ ਰਹੇ ਆ ਵੀ ਅਸੀਂ ਮਰ ਜਾਂਗੇ, ਜ਼ਮੀਨ ਨਹੀਂ ਛੱਡਾਂਗੇ। ਫਿਰ ਹੋਰ ਵੀ ਆ, ਉਹ ਕਹਿੰਦੇ ਸਾਨੂੰ 5 ਕਰੋੜ ਦੇ ਦਿਓ, 6 ਕਰੋੜ ਦੇ ਦਿਓ, ਰੁਪਈਆ ਲੈ ਕੇ ਕਿੱਥੇ ਜਾਵਾਂਗੇ? Punjab 'ਚ ਕਿਤੇ ਜ਼ਮੀਨ ਨਹੀਂ। ਔਰ ਜਿੱਦਣੇ ਪੈਸੇ ਤਾਂ ਪਹਿਲਾਂ ਮਿਲਣੇ ਨਹੀਂ, ਪੈਸੇ ਹੈ ਨਹੀਂ ਇਹਨਾਂ ਕੋਲੇ। ਇਹਨਾਂ ਨੇ ਤਾਂ ਸਾਨੂੰ 1000 ਗਜ ਦਾ ਪਲਾਟ ਤੇ 200 ਗਜ ਦਾ ਉਹ ਦੇਣਾ ਹੈਗਾ ਕਮਰਸ਼ੀਅਲ। ਇਹ ਕਦੋਂ ਡਿਵੈਲਪ ਹੋਣਾ? ਇਹ 'ਤੇ ਕਦੋਂ ਪੈਸਾ ਆਊਗਾ? ਇਹ 1000 ਗਜ ਵੀ ਉਹਨਾਂ ਲੋਕਾਂ ਕੋਲ ਨਹੀਂ ਰਹਿਣਾ।
ਚੌਥਾ ਹਿੱਸਾ ਕਿਸਾਨ ਦੀ ਜ਼ਮੀਨ ਛੱਡ ਕੇ ਤਿੰਨ ਹਿੱਸੇ ਤੇ ਕਬਜ਼ਾ ਕਰ ਲਿਆ। ਜਿਹੜਾ ਰਹਿ ਗਿਆ ਉਹ ਵੀ ਮੁੜ ਕੇ ਇਹਨਾਂ ਦੇ ਜਿਹੜੇ ਦਲਾਲ ਨੇ, ਲੈਂਡ ਮਾਫੀਆ, ਉਹਨਾਂ ਨੇ ਲੈਣਾ। ਵਿਕਣੀ ਨਹੀਂ ਹੈ, ਲੋਕ ਭੋ ਦੇ ਭਾਅ ਦੇ ਵੇਚਣਗੇ। ਉਹ ਤੋਂ ਪੈਸੇ ਜਿਹੜਾ ਕਹਿੰਦਾ ਨਾ, ਹਰਪਾਲ ਚੀਮਾ ਜੀ ਮੇਰੇ ਮਿੱਤਰ ਨੇ, ਸਾਡੇ ਨਾਲ ਕੰਮ ਕਰਦੇ ਰਹੇ ਨੇ, ਉਹਨਾਂ ਨੇ ਕਿਹਾ ਵੀ ਇਹ 1 ਕਰੋੜ ਵਾਲੀ 4 ਕਰੋੜ ਨੂੰ ਬਣ ਜਾਣੀ ਆ। ਇਹ ਸ਼ਾਇਦ 1 ਕਰੋੜ ਵਾਲੀ ਕੋਈ 50,000 50 ਲੱਖ ਨੂੰ ਨਾ ਪੁੱਛੇ, ਕਿਉਂਕਿ ਜਦੋਂ ਪਈ ਹੋਊਗੀ। ਔਰ ਜਦੋਂ ਇਹ ਹੋ ਗਿਆ, ਬਿਲਕੁਲ ਕਾਰੋਬਾਰ ਬੰਦ, ਖੇਤੀ ਬੰਦ, ਕੰਮ ਬੰਦ, ਤੇ ਜਾਣਗੇ ਕਹਿੰਦੇ ਜੀ 30,000 ਰੁਪਈਆ ਤੁਹਾਨੂੰ ਅਸੀਂ ਗੁਜ਼ਾਰਾ ਭੱਤਾ ਦੇਣਾ। ਇਹ ਲੋਕਾਂ ਨੂੰ ਉਜਾੜਨ ਦਾ। ਅਸੀਂ ਉੱਜੜ ਕੇ ਆਏ ਸੀ ਪਾਕਿਸਤਾਨ ਤੋਂ, ਸਾਨੂੰ ਇੱਥੇ ਜ਼ਮੀਨਾਂ ਮਿਲ ਗਈਆਂ ਸੀ, ਆਬਾਦ ਕੀਤੀਆਂ। ਇੱਥੋਂ ਉੱਜੜ ਕੇ ਕਿੱਥੇ ਜਾਵਾਂਗੇ? ਜਿਹੜਾ ਪੈਸਾ ਆ ਗਿਆ ਉਹ ਕਾਰੋਬਾਰ ਹੈ ਨਹੀਂ, ਕਾਰੋਬਾਰ ਤਾਂ ਆਲਰੇਡੀ ਫੇਰ ਹੋ ਰਹੇ ਨੇ। ਜੇ ਪਿੰਡਾਂ ਜਾਓ ਤੁਸੀਂ, ਦੁਕਾਨਾਂ 10 ਖੁੱਲ੍ਹਦੀਆਂ ਤੇ 20 ਬੰਦ ਹੋ ਜਾਂਦੀਆਂ ਨੇ। ਸਮਾਲ ਸਕੇਲ ਇੰਡਸਟਰੀ ਦੀ ਹਾਲਤ ਮਾੜੀ ਹੈ। ਉਹ ਪੈਸਾ ਕੁਛ ਲੋਕ ਨੇ, ਜਿਵੇਂ ਤੁਸੀਂ ਦੇਖਿਓ ਮੋਹਾਲੀ, ਲੁਧਿਆਣੇ ਵੀ ਸਾਡੇ ਹੋਏ ਆ, ਉਹਨਾਂ ਨੇ ਕੋਠੀਆਂ ਲੈ ਲਈਆਂ, ਮੁੰਡਿਆਂ ਨੇ ਕਾਰਾਂ ਲੈ ਲਈਆਂ, ਨਸ਼ੇ ਲੱਗ ਗਏ। ਜੇ 100 ਪਰਿਵਾਰ ਉਜੜਿਆ ਉੱਥੋਂ, ਕਿਤੇ 5 ਪਰਿਵਾਰ ਵੀ ਕਿਸਾਨੀ ਦੇ ਕਿਤੇ ਐਸਟੈਬਲਿਸ਼ ਹੋਏ ਨਹੀਂ ਦੀਂਹਦੇ ਵੀ ਇਹਨਾਂ ਨੇ ਕਾਰੋਬਾਰ ਲੱਭ ਹੀ ਨਹੀਂ ਰਹੇ। ਇਵੇਂ ਜਿਵੇਂ Punjab ਦੇ ਜਿਹੜੇ ਲੋਕ ਉਜਾੜ ਗਏ, ਇਹ ਕਿੱਥੇ ਜਾਣਗੇ, ਕਿੱਥੇ ਜਾ ਕੇ ਡਿੱਗਣਗੇ, ਇਹ ਬੜਾ ਵੱਡਾ ਸਵਾਲ ਆ। ਜਿਉਂ-ਜਿਉਂ ਲੋਕਾਂ ਦੇ ਵਿੱਚ ਇਹ ਗੱਲ ਜਾਊਗੀ, ਲੋਕਾਂ ਦੀ ਲਹਿਰ ਵੱਡੀ ਬਣਦੀ ਜਾਣੀ ਹੈ। ਇਹ ਕਿਸਾਨ ਮੋਰਚੇ ਨਾਲੋਂ ਵੀ ਵੱਡੀ, ਕਿਉਂਕਿ ਕਿਸਾਨੀ ਦਾ ਇਸ਼ੂ ਹੈ, ਇਹ 'ਚ ਮਨਰੇਗਾ ਵਾਲੇ ਵੀ ਆਉਣਗੇ, ਇਹ 'ਚ ਮਜ਼ਦੂਰ ਵੀ ਆਉਣਗੇ, ਇਹ 'ਚ ਦਸਤਕਾਰ ਵੀ ਆਉਣਗੇ, ਔਰ ਇਹਦੇ 'ਚ ਸ਼ਹਿਰਾਂ ਵਾਲਿਆਂ ਨੇ ਵੀ ਖੜ੍ਹ ਜਾਣਾ। ਸ਼ਹਿਰਾਂ ਦੇ ਲੋਕ ਨੇ ਜਿਹੜੇ ਕਾਰੋਬਾਰੀ, ਉਹਨਾਂ ਨੇ ਵੀ ਖੜ੍ਹ ਜਾਣਾ ਵੀ ਇਹ Punjab ਦੀ ਤਬਾਹੀ ਆ। ਸੋ ਅਸੀਂ ਇਹ ਪ੍ਰੈਸ ਕਾਨਫਰੰਸ ਕਰਕੇ
ਮਤਿਆਂ ਦਾ ਦੱਸ ਦਿਓ। ਮਤਿਆਂ ਦਾ ਦੱਸ ਦਿਓ।
ਮਤੇ ਆ ਜਿਹੜੇ ਗ੍ਰਾਮ ਸਭਾਵਾਂ ਦੇ ਬਕਾਇਦਾ ਕਾਨੂੰਨੀ ਢੰਗ ਨਾਲ ਪੈਦਾ ਹੋ ਰਹੇ ਨੇ। ਸਰ ਪੰਚਾਇਤ ਆਪਣੀ ਮੀਟਿੰਗ ਕਰਦੀ ਹੈ, ਉਹ ਜਨਰਲ ਅਜਲਾਸ ਆ ਜਿਹੜਾ ਗ੍ਰਾਮ ਸਭਾ ਦਾ ਸੱਦਦੀ ਹੈ, ਕਿਉਂਕਿ ਜਿਹੜਾ ਜੇ ਪ੍ਰਾਈਵੇਟਾਂ ਨੂੰ ਦੇਣਾ ਤਾਂ 80% ਦੇ ਦਸਤਖਤ ਚਾਹੀਦੇ ਨੇ, ਜੇ ਸਰਕਾਰ ਨੇ ਲੈਣਾ ਤਾਂ 70% ਦੇ। ਮੈਨੂੰ ਨਹੀਂ ਲੱਗਦਾ ਵੀ ਇੱਕ ਵੀ ਪਰਿਵਾਰ, ਚਾਹੇ ਉਹਨਾਂ ਨੇ ਵੋਟਾਂ ਕਿਸੇ ਨੂੰ ਪਾਈਆਂ, ਵੀ ਉਹ ਇਹ ਤੋਂ ਪਿੱਛੇ ਹੋਊਗਾ। ਮਤਿਆਂ ਦੀ ਮੁਹਿੰਮ ਆ ਜਿਹੜੀ ਸ਼ੁਰੂ ਹੋ ਗਈ। ਹਾਂਜੀ,
ਕਿੰਨੇ ਪਿੰਡਾਂ 'ਚ
ਇਹ ਲਗਭਗ 20 ਕੁ ਪਿੰਡਾਂ ਦਾ ਤਾਂ ਫਾਈਨਲ ਹੋ ਚੁੱਕਿਆ ਜੀ। ਇਹ ਜਾ ਰਿਹਾ, ਸਾਰੇ 32 ਦੇ 32 ਹੋਣਗੇ। ਤੇ ਇਹ ਬਾਹਰ, ਇਹ ਉੱਥੇ ਦੀ ਮੂਵਮੈਂਟ ਨਹੀਂ ਹੈ ਜਿਹੜੀ ਅਸੀਂ ਜੋਧਾਂ ਮੀਟਿੰਗ ਕੀਤੀ ਆ, ਉਹਦੇ 'ਚ ਬਾਹਰਲੇ ਪਿੰਡਾਂ ਤੋਂ ਵੀ ਆਏ ਨੇ। ਉਹਨਾਂ ਨੂੰ ਪਤਾ ਵੀ ਉਦੋਂ ਬਾਅਦ ਸਾਡਾ ਨੰਬਰ ਲੱਗਣਾ, ਉਹ ਅਵੇਅਰ ਨੇ ਇਸ ਗੱਲ ਦੇ। ਸੋ ਅਸੀਂ ਇਸ ਪ੍ਰੈਸ ਕਾਨਫਰੰਸ ਰਾਹੀਂ ਸਰਕਾਰ ਤੋਂ ਤਾਂ ਮੰਗ ਕਰਦੇ ਹਾਂ ਵੀ ਇਹਨੂੰ ਤੁਸੀਂ ਰੱਦ ਕਰ ਦਿਓ। ਇਹ Punjab ਦੇ ਪੱਖ 'ਚ ਨਹੀਂ, ਇਹ ਕਿਸਾਨਾਂ ਦੇ ਪੱਖ 'ਚ ਨਹੀਂ, ਇਹ ਮਜ਼ਦੂਰਾਂ ਦੇ ਪੱਖ 'ਚ ਨਹੀਂ, ਇਹ Punjab ਨੂੰ ਉਜਾੜਨ ਵਾਲੀ ਆ ਵੀ ਤੁਸੀਂ ਫੌਰੀ ਤੌਰ 'ਤੇ ਰੱਦ ਕਰੋ। ਤੇ ਨਾਲ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਨੀਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਹੈ ਕੀ ਇਹ।
ਇਹਦੇ ਪੋਜ਼ੀਟਿਵ ਤੇ ਨੈਗੇਟਿਵ ਪੱਖ ਕੀ ਨੇ, ਸਾਨੂੰ ਮਿਲਦਾ ਕੀ ਹੈ ਤੇ ਸਾਥੋਂ ਕੀ ਜਾਂਦਾ ਹੈਗਾ। ਇਹ ਜਿੰਨੀ ਵੀ ਲੀਡਰਸ਼ਿਪ ਆ, ਜਿੰਨੇ ਵੀ ਲੋਕ ਨੇ, ਬੁੱਧੀਜੀਵੀ ਨੇ, ਅਸੀਂ ਸਾਰੇ ਲੋਕਾਂ ਨੂੰ, ਇਵਨ ਤੁਹਾਨੂੰ ਵੀ ਮੀਡੀਆ ਰਾਹੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਪੰਜਾਬ ਲੱਭਣਾ ਨਹੀਂ ਹੈ ਇੱਥੇ, ਮਾਵਾਂ ਨੇ ਪੁੱਤ ਨਹੀਂ ਸਿਆਣੇ। ਅਸੀਂ ਇਹ ਗੱਲ ਆ ਜਿਹੜੀ ਲੋਕਾਂ 'ਚ ਲੈ ਕੇ ਜਾਈਏ। ਔਰ ਜਿਵੇਂ ਜਿਵੇਂ ਅਸੀਂ ਪਿੰਡਾਂ 'ਚ ਗਏ ਆ, ਲੋਕ ਗੁੱਸੇ 'ਚ ਵੀ ਨੇ, ਲੋਕ ਚੇਤਨ ਵੀ ਹੋ ਰਹੇ ਨੇ, ਗਿਆਨਵਾਨ ਵੀ ਹੋ ਰਹੇ ਨੇ। ਇਹਦੇ ਖਿਲਾਫ ਵੱਡੀ ਲਹਿਰ ਹੈ ਜਿਹੜੀ ਉਹ ਪੰਜਾਬ ਦੇ 'ਚ ਖੜੂ। ਤੁਸੀਂ ਦੇਖੋ ਵੀ 47 ਡਿਗਰੀ ਟੈਂਪਰੇਚਰ, ਝੋਨਾ ਲਾ ਰਹੇ ਨੇ ਲੋਕ, ਟਰੈਕਟਰ ਉੱਧਰ ਲੱਗੇ ਹੋਏ ਨੇ, ਉਹਦੇ ਵਿੱਚ ਵੀ ਇਕੱਠੇ ਹੋ ਕੇ ਮਤਲਬ ਜੋਧਾਂ ਦੀ ਮੰਡੀ 'ਚ ਆਏ ਨੇ ਅਤੇ 10-15 ਦਿਨ 'ਚ ਝੋਨੇ ਦਾ ਕੰਮ ਮੁੱਕ ਗਿਆ ਅਤੇ ਇੱਕ ਵੱਡੀ ਮੁਹਿੰਮ ਆ ਜਿਹੜੀ ਪੰਜਾਬ ਦੇ ਵਿੱਚ ਉੱਠੂਗੀ। ਅਤੇ ਸਾਨੂੰ ਪੂਰਨ ਆਸ ਆ ਵੀ ਪੰਜਾਬ ਦੇ ਲੋਕ ਉੱਠਣਗੇ, ਜਾਗਣਗੇ, ਲੜਨਗੇ ਅਤੇ ਸਰਕਾਰ ਨੂੰ ਪਿਛਲ ਖੋੜ ਮੁੜਨ ਲਈ ਮਜਬੂਰ ਕਰਨਗੇ।
ਇਹਦੇ ਤੇ ਕੋਈ ਸਵਾਲ ਹੈ ਤਾਂ ਤੁਸੀਂ ਕਰ ਲਓ। ਉਦੋਂ ਬਾਅਦ ਫਿਰ ਮੋਹਾਲੀ ਤੋਂ ਜਿਹੜੇ ਆਏ ਨੇ ਵੀ ਇੱਥੇ ਕੀ ਅਸਰ ਪਿਆ ਹੈਗਾ, ਉਹ ਦੱਸ ਦੇਣਗੇ ਬਲਵਿੰਦਰ ਕਾਲਾ ਜੀ, ਤੇ ਇਹ ਮਜ਼ਦੂਰਾਂ ਦੇ ਆਗੂ ਹੈ। ਇਸ ਗੱਲ ਦੇ ਉੱਤੇ ਜੇ ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ ਤਾਂ ਕਰੋ।
ਜਦੋਂ ਤੁਸੀਂ ਗੱਲ ਕਿਹਾ ਕਿ ਸਮਾਜਿਕ ਜਿਹੜੀ ਜੇਕਰ ਸਰਕਾਰ ਇਹ ਪਾਲਿਸੀ ਨੂੰ ਵਾਪਸ ਨਹੀਂ ਲੈਂਦੀ ਤਾਂ ਇਹ ਇੱਕ ਸਮਾਜਿਕ ਜਿਹੜੀ ਲੜਾਈ ਬਣੇਗੀ ਜੀ, ਤੇ ਤੁਸੀਂ ਅੰਦੋਲਨ ਆ ਜਿਹੜਾ ਕਿਸਾਨੀ ਅੰਦੋਲਨ ਤੋਂ ਵੀ ਵੱਡਾ ਅੰਦੋਲਨ ਸ਼ੁਰੂ ਕਰੋ।
ਹਾਂਜੀ। ਹਾਂਜੀ।
ਜਿਹੜਾ ਇਹ ਅੰਦੋਲਨ ਹੋਊਗਾ, ਇਹਦਾ ਕੇਂਦਰ ਬਿੰਦੂ ਲੁਧਿਆਣਾ ਰਹੇਗਾ ਕਿ ਕਿਤੇ ਹੋਰ ਜਗ੍ਹਾ ਵੀ ਤੁਸੀਂ ਇਹਦਾ ਪ੍ਰੋਟੈਸਟ ਕਰੋਗੇ?
ਨਹੀਂ, ਇਹਦਾ ਕੇਂਦਰ ਤਾਂ ਦੇਖੋ, ਇਹਦਾ ਕੇਂਦਰ ਤਾਂ ਜਿੱਥੋਂ ਜਿਹੜੇ ਪੀੜਤ ਨੇ ਪਹਿਲਾਂ ਆਵਾਜ਼ ਉੱਠਣੀ ਆ ਉੱਥੇ, ਅਤੇ ਉੱਥੋਂ ਸ਼ੁਰੂ ਹੋ ਰਿਹਾ, ਸਾਰੇ Punjab 'ਚ ਜਾਊਗਾ।
ਫੈਸਲਾ ਕਰਕੇ।
ਕੇਂਦਰ ਤਾਂ ਸਾਰਾ Punjab ਪਿੰਡ ਪਿੰਡ ਹੀ ਬਣਨਾ ਇਹਦਾ, ਹਰ ਪਿੰਡ ਦਾ ਕੇਂਦਰ ਹੋਊਗਾ। ਹਾਂ, ਅੱਜ ਜਿਹੜੇ ਪੀੜਤ ਨੇ ਜਿੱਥੇ ਅਟੈਕ ਹੋ ਗਿਆ ਉਹ ਉੱਠੇ ਨੇ, ਪਰ ਨਾਲ ਦੂਸਰੇ ਪਿੰਡਾਂ ਦੇ ਲੋਕਾਂ ਨੇ ਸਪੋਰਟ ਦੇਣੀ ਸ਼ੁਰੂ ਕਰ ਦਿੱਤੀ ਹੈ।
ਹੋਰ ਕੋਈ ਸਵਾਲ ਜੀ?
ਸਰਕਾਰ ਨੂੰ ਜਦੋਂ ਅਸੀਂ ਇਸ ਬਾਰੇ ਸਵਾਲ ਕੀਤਾ ਕਿ ਇਸ ਪਿੰਡਾਂ ਦੇ ਜਿਹੜੇ ਕਿਸਾਨ ਨੇ, ਲੋਕ ਨੇ, ਉਹ ਰਾਜੀ ਨਹੀਂ ਹੈ, ਤੁਹਾਡੇ ਨਾਲ ਸਹਿਮਤ ਨਹੀਂ ਇਸ ਫੈਸਲੇ ਨਾਲ, ਤਾਂ ਉਹ ਕਹਿੰਦੇ ਕਿ ਸ਼ਾਇਦ ਕਿਸਾਨਾਂ ਨੂੰ ਜਾਂ ਪਿੰਡਾਂ ਵਾਲਿਆਂ ਨੂੰ ਗੁੰਮਰਾਹ ਕੀਤਾ ਗਿਆ ਹੋ ਸਕਦਾ ਹੈ। ਸਾਡੀ ਮਨਸ਼ਾ ਇਹਨਾਂ ਨੂੰ ਡਿਵੈਲਪ ਕਰਨਾ ਹੈ, ਪਿੰਡਾਂ ਨੂੰ ਸ਼ਹਿਰਾਂ ਦੇ ਹਾਣ ਦਾ ਕਰਨਾ, ਨਾ ਕਿ ਇਹਨਾਂ ਨੂੰ ਬਰਬਾਦ ਕਰਨਾ।
ਮੋਦੀ ਵੀ ਕਹਿੰਦਾ ਸੀ ਮੈਂ ਖੇਤੀ ਦੇ ਕਾਲਾ ਕਾਨੂੰਨਾਂ ਵਾਸਤੇ ਸਮਝਾ ਨਹੀਂ ਸਕਿਆ, ਮੈਂ ਵਾਪਸ ਲੈ ਲਿਆ। ਉਹੀ ਬੋਲੀ ਬੋਲਦੇ ਆ। ਇਹ ਇੱਕ ਦੋ ਚਾਰ ਦਿਮਾਗ ਲੱਖਾਂ ਕਰੋੜਾਂ ਲੋਕਾਂ ਦੇ ਦਿਮਾਗ ਨਾਲੋਂ ਤੇਜ਼ ਨੇ। ਇਹ ਲੱਖਾਂ ਕਰੋੜਾਂ ਲੋਕਾਂ ਦੇ ਦਿਮਾਗ ਨਾਲੋਂ ਤੇਜ਼ ਨਹੀਂ ਹੈ। ਇਹ ਸਿਆਣੇ ਤੋਂ ਸਿਆਣੇ ਬੰਦੇ ਬੈਠੇ ਨੇ। ਜੇ ਕੋਈ MLA ਬਣ ਗਿਆ ਜਾਂ MP ਬਣ ਗਿਆ ਜਾਂ ਵਜ਼ੀਰ ਬਣ ਗਿਆ, ਇਹ ਨਹੀਂ ਮਤਲਬ ਵੀ ਉਹਨੂੰ ਅਕਲ ਦਾ ਠੇਕਾ ਦੇ ਦਿੱਤਾ। ਬੇਵਕੂਫ ਲੋਕ ਵੀ ਬਣ ਜਾਂਦੇ ਨੇ।
ਇੱਕ ਹੋਰ ਬੜੀ ਗੱਲ ਮਹੱਤਵਪੂਰਨ ਹੈ ਜਿਹੜੀ ਜੋਧਾ ਸਾਹਿਬ ਨੇ ਜ਼ਿਕਰ ਕੀਤਾ ਕਿ ਮੌਜੂਦਾ ਕੈਂਡੀਡੇਟ ਨੇ ਜਿਹੜੇ ਸਰਕਾਰ ਦੇ ਸੰਜੀਵ ਅਰੋੜਾ ਜੀ, ਉਹਨਾਂ ਦੀ 20 ਏਕੜ ਜ਼ਮੀਨ ਦੀ ਗੱਲ ਕੀਤੀ ਹੈ। ਇਹ ਜ਼ਮੀਨ ਲੁਧਿਆਣੇ ਦੇ ਜਮਾਲਪੁਰ ਇੰਡਸਟਰੀਅਲ ਏਰੀਏ 'ਚ ਹੈ।
ਇਹ ਗੱਲ ਬਹੁਤ ਸਮਝਣ ਵਾਲੀ ਹੈ। ਬੇਅੰਤ ਸਿੰਘ ਦੀ ਸਰਕਾਰ ਸਮੇਂ ਇਹ ਜ਼ਮੀਨ ਹਾਸਲ ਕੀਤੀ। ਹਾਸਲ ਕਰਨ ਵਾਲਿਆਂ 'ਚ ਦੋ ਮੁੱਖ ਚਿਹਰੇ ਸੀਗੇ, ਇੱਕ ਤਾਂ ਸੰਜੀਵ ਅਰੋੜਾ ਜੀ ਦੀ ਕੰਪਨੀ ਸੀ ਰਤੇਸ਼ ਇੰਡਸਟਰੀਜ਼ ਲਿਮਟਿਡ ਨਾਂ ਤੇ, ਦੂਸਰਾ ਰਜਿੰਦਰ ਗੁਪਤਾ ਜੀ ਸੀਗੇ। ਉਸ ਤੋਂ ਬਾਅਦ ਅਗਲੀ ਸਰਕਾਰ ਜਦੋਂ ਆਈ, ਟਰਾਈਡੈਂਟ ਵਾਲੇ, ਜਿਹੜੇ ਕਿ ਲਗਾਤਾਰ ਮਤਲਬ ਆਲੂ ਵਾਂਗੂ ਹਰੇਕ ਸਬਜ਼ੀ 'ਚ ਪੈ ਜਾਂਦੇ ਆ, ਉਹ ਅਕਾਲੀਆਂ ਸਮੇਂ ਵੀ ਚੇਅਰਮੈਨ ਸੀ ਪੰਜਾਬ ਦੇ, ਉਹ ਕਾਂਗਰਸ ਸਮੇਂ ਵੀ ਚੇਅਰਮੈਨ ਰਹੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਵੀ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ, ਹੁਣ ਉਹਨਾਂ ਨੂੰ ਹੋਰ 3 ਸਾਲਾਂ ਲਈ ਵਧਾ ਦਿੱਤਾ ਗਿਆ।
ਟਰਾਈਡੈਂਟ ਵਾਲੇ,
ਦੇਖੋ ਕਿੰਨੀਆਂ ਸੋਹਣੀਆਂ ਨੀਤੀਆਂ ਨੇ। ਅਸੀਂ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੰਦੇ ਹਾਂ ਇਹਨਾਂ ਪੋਲੀਟੀਕਲ ਪਾਰਟੀਆਂ ਲਈ, ਔਰ ਉਹਨਾਂ ਲਈ ਇੱਕ ਹੀ ਚੇਅਰਮੈਨ ਜਿਹੜਾ ਹੈਗਾ ਉਹ ਮਤਲਬ ਸਦਾ ਲਈ ਚੱਲ ਰਿਹਾ। ਇਹ ਜਿਹੜੀ 20 ਏਕੜ ਜ਼ਮੀਨ ਲਈ ਮੌਜੂਦਾ ਕੈਂਡੀਡੇਟ ਨੇ ਜਿਹੜੇ ਇਲੈਕਸ਼ਨ ਲੜ ਰਹੇ ਆ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਸਮੇਂ ਉਹਦਾ CLU change ਕੀਤਾ ਗਿਆ ਔਰ ਉਹਨੂੰ ਰਿਹਾਇਸ਼ੀ ਬਣਾ ਦਿੱਤਾ ਗਿਆ, ਜੋ ਕਿ ਕਾਨੂੰਨਨ ਜੁਰਮ ਹੈ। ਔਰ ਰਿਹਾਇਸ਼ੀ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਉਹ ਇੰਡਸਟਰੀਅਲ ਏਰੀਆ ਲਈ ਦਿੱਤੀ ਗਈ ਜ਼ਮੀਨ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜਾ ਤੁਹਾਡਾ ਕੈਂਡੀਡੇਟ ਹੈ ਉਹਨੂੰ ਭੂ ਮਾਫੀਆ ਆਖੀਏ ਕਿ ਕੀ ਆਖੀਏ? ਸਵਾਲ ਇਹ ਹੈ ਕਿ 20 ਏਕੜ ਜ਼ਮੀਨ ਸਰਕਾਰ ਨੇ ਸਸਤੀਆਂ ਦਰਾਂ ਤੇ ਦਿੱਤੀ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ, ਅਗਲੀ ਸਰਕਾਰ ਉਹਦਾ CLU change ਕਰ ਰਹੀ ਹੈ, ਉਸ ਤੋਂ ਅਗਲੀ ਸਰਕਾਰ ਅੱਖਾਂ ਮੀਚ ਕੇ ਉੱਥੇ ਬਿਲਡਿੰਗਾਂ ਬਣਨ ਦੇ ਰਹੀ ਹੈ, ਉਦੋਂ ਅਗਲੀ ਸਰਕਾਰ ਇਹ ਧੋਖਾਧੜੀ ਕਰਨ ਵਾਲੇ ਵਿਅਕਤੀ ਨੂੰ ਸੰਸਦ ਦਾ ਮੈਂਬਰ ਬਣਾ ਰਹੀ ਹੈ ਰਾਜ ਸਭਾ ਦਾ, ਔਰ ਉਸ ਤੋਂ ਬਾਅਦ ਰਾਜ ਸਭਾ ਤੋਂ ਹੁਣ ਉੱਥੇ ਇਲੈਕਸ਼ਨ ਲੜਾ ਕੇ ਉਹਨੂੰ ਪੰਜਾਬ ਸਰਕਾਰ ਦਾ ਮੰਤਰੀ ਬਣਾਉਣਾ ਚਾਹੁੰਦੀ ਹੈ। ਸੋ ਸੁਖਬੀਰ ਸਿੰਘ ਬਾਦਲ ਵੇਲੇ ਦੇ ਸਮੇਂ ਤੋਂ ਜਾਂ ਉਸ ਤੋਂ ਪਹਿਲੇ ਬੇਅੰਤ ਸਿੰਘ ਦੀ ਸਰਕਾਰ ਵੇਲੇ ਤੋਂ ਚੱਲ ਰਹੀ ਧੋਖਾਧੜੀ ਵਾਲੇ ਬੰਦੇ ਹੀ ਅਜੇ ਤੱਕ ਸਰਕਾਰਾਂ ਚਲਾ ਰਹੇ ਆ। ਸਾਨੂੰ ਸਾਰਿਆਂ ਨੂੰ ਜਿਹੜੇ ਪੰਜਾਬ ਦੇ ਵਾਸੀ ਆ ਇਹ ਸਮਝਣਾ ਚਾਹੀਦਾ। ਸੋ ਸਾਡੀ ਤੁਹਾਡੇ ਜ਼ਰੀਏ ਇਹ ਅਪੀਲ ਹੈ ਕਿ ਸਰਕਾਰ ਜਿਹੜਾ ਕਹਿ ਰਹੀ ਹੈ ਅਸੀਂ ਕਿਸੇ ਤੋਂ ਜ਼ਬਰਦਸਤੀ ਨਹੀਂ ਲਵਾਂਗੇ, ਆ ਮੇਰੇ ਕੋਲੇ ਲੈਟਰ ਪਿਆ, ਉਹਦੇ 'ਚ ਉਹਨਾਂ ਨੇ ਸਾਫ਼ ਲਿਖਿਆ ਕਿ ਜੇਕਰ ਕੋਈ ਭੂ ਮਾਲਕ land pooling scheme ਅਧੀਨ ਭੂੰ ਅਕਵਾਇਰ ਕਰਨ ਲਈ ਸਹਿਮਤ ਨਹੀਂ ਹੈ ਤਾਂ the right to fair compensation and transparency in land acquisition, rehabilitation and resettlement act 2013 ਦੇ ਤਹਿਤ ਉਹਨੂੰ ਮੁਆਵਜ਼ਾ ਦਿੱਤਾ ਜਾਏਗਾ। ਇਹ ਮੁਆਵਜ਼ਾ ਦੇਣ ਦਾ ਮਤਲਬ ਫਿਰ ਉਹੀ ਹੈ ਵੀ ਕਈ ਵਾਰੀ ਪਸ਼ੂ ਨੂੰ ਆਪਾਂ ਦਵਾਈ ਦਿੰਦੇ ਹਾਂ ਤੇ ਉਹ ਨਾ ਖਾਵੇ ਤਾਂ ਫਿਰ ਨਲਕੇ ਨਾਲ ਦਿੰਦੇ ਹਾਂ ਢਾਹ ਕੇ। ਇਹ ਅਸੀਂ ਦੇਖ ਰਹੇ ਹਾਂ ਕਿ ਹੁਣ ਸੜਕਾਂ ਲਈ ਜਿਹੜੀ ਜਗ੍ਹਾ ਲਈ ਸੀ ਕਿਸ ਤਰ੍ਹਾਂ ਮਾਝੇ ਦੇ ਵਿੱਚ ਘੜੀਸ ਘੜੀਸ ਕੇ ਖੇਤਾਂ ਦੇ ਵਿੱਚੋਂ ਪੁਲਿਸ ਜਿਹੜੀ ਹੈ ਉਹਨਾਂ ਕਿਸਾਨਾਂ ਨੂੰ ਖਿੱਚ ਕੇ ਪਾਸੇ ਕਰ ਰਹੀ ਹੈ। ਇਹ ਇਹਨਾਂ 25 ਏਕੜਾਂ ਦੇ ਵਿੱਚ ਵੀ ਇਸੇ ਤਰ੍ਹਾਂ 25,000 ਏਕੜ 'ਚ ਵੀ ਇਦਾਂ ਹੀ ਹੋਏਗਾ। ਅਸੀਂ ਤੁਹਾਡੇ ਜ਼ਰੀਏ ਪੰਜਾਬ ਦੇ ਕੱਲੇ-ਕੱਲੇ ਜ਼ਿਮੀਂਦਾਰ ਭਰਾ ਨੂੰ, ਕੱਲੇ-ਕੱਲੇ ਮਜ਼ਦੂਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਹਰ ਪੰਜਾਬ ਵਾਸੀ ਨੂੰ, ਕਿ ਇਹ ਬਹੁਤ ਵੱਡਾ ਸੰਕਟ ਹੈ ਆਉਣ ਵਾਲੇ ਸਮੇਂ 'ਚ, ਬਹੁਤ ਵੱਡੀ ਵਿਪਤਾ ਹੈ। ਇਹਨਾਂ ਦੇ 2 ਸਾਲ ਰਹਿ ਗਏ ਹੈ, ਇਹ 1.5 ਸਾਲ ਰਹਿ ਗਿਆ ਔਰ ਇਹ ਉਹਨਾਂ ਤੋਂ ਆਪਦਾ ਲਾਗ ਲੈਣਾ ਚਾਹੁੰਦੇ ਆ ਜਿਹੜੀਆਂ ਵੱਡੀਆਂ ਕੰਪਨੀਆਂ। ਬਿਲਕੁਲ ਸਾਫ਼ ਲਿਖਿਆ ਗਿਆ ਕਿ ਪ੍ਰਮੋਟਰਾਂ ਤੇ ਕੰਪਨੀਆਂ ਨੂੰ ਉਤਸ਼ਾਹਿਤ ਕੀਤਾ ਜਾਏਗਾ। ਫਿਰ ਅਗਲੇ ਪਾਸੇ ਲਿਖਿਆ ਕਿ ਲੈਂਡ ਮਾਫੀਆ ਤੋਂ ਬਚਾਇਆ ਜਾਏਗਾ। ਭਾਈ, ਤੁਹਾਡਾ ਆਪਣਾ ਕੈਂਡੀਡੇਟ 20 ਏਕੜ ਜ਼ਮੀਨ ਸਰਕਾਰ ਤੋਂ ਸਸਤੀਆਂ ਦਰਾਂ 'ਚ ਲੈ ਕੇ ਤੇ ਉੱਥੇ ਰਿਹਾਇਸ਼ੀ ਪਲਾਟ, ਰਿਹਾਇਸ਼ੀ ਬਹੁਤ ਵੱਡੀਆਂ ਬਿਲਡਿੰਗਾਂ ਕੱਟ ਕੇ ਬੈਠਾ ਹੈ, ਉਹਦੀ ਜਾਂਚ ਕਰੋ। ਸੋ ਇਹ ਸਾਡੀ ਬੇਨਤੀ ਆ। ਹੁਣ ਮੈਂ ਬੇਨਤੀ ਕਰਾਂਗਾ ਕਿ ਮੋਹਾਲੀ ਏਰੀਏ ਦੇ ਵਿੱਚ ਬਲਵਿੰਦਰ ਸਿੰਘ ਕਾਲਾ ਝਾੜ ਇੱਥੇ ਆ ਜਾਣ ਕਿ ਉਹਦਾ ਕੀ ਅਸਰ ਪਿਆ, ਉਹ ਜ਼ਰੂਰ ਦੱਸਣ ਕਿ ਇੱਥੋਂ ਦੇ ਲੋਕ ਸਵਰਗ ਵਰਗੇ ਪਿੰਡਾਂ ਦਾ ਅੱਜ ਨਰਕ ਬਣਿਆ ਦੇਖ ਕੇ ਕਿੰਨੇ ਤਕਲੀਫ 'ਚ ਨੇ। ਇੱਥੇ ਆ
ਬਲਵਿੰਦਰ ਜੀ, ਮੇਰਾ ਲਾਸਟ ਸਵਾਲ ਬਸ ਇਹ ਆ, ਕਿਉਂਕਿ ਦੇਖੋ ਸਾਰੀਆਂ ਵਿਰੋਧ ਕਰ ਰਿਹਾ, ਕਿਸਾਨ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ, ਅਕਾਲੀ ਦਲ ਵੀ ਹੁਣ ਇਹਦਾ ਵਿਰੋਧ ਕਰਦਾ।
ਪਲੀਜ਼।
ਮੇਰਾ ਸਵਾਲ ਸਿਰਫ ਇੰਨਾ ਕੁ ਆ ਕਿ ਜਦੋਂ ਤੁਸੀਂ ਅੰਦੋਲਨ ਸ਼ੁਰੂ ਕਰੋਗੇ, ਤੁਹਾਡੀ ਇਹ ਜਿਹੜੀ ਐਕਸ਼ਨ ਕਮੇਟੀ ਆ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਕਾਂਗਰਸ, ਅਕਾਲੀ ਦਲ ਜਾਂ ਕੋਈ ਹੋਰ, ਜੇ ਤੁਹਾਡਾ ਸਮਰਥਨ ਕਰਦੀ ਆ, ਜਾਂ ਤੁਸੀਂ ਉਹਨੂੰ ਸਮਰਥਨ ਮੰਗੋਗੇ? ਜੇਕਰ ਤੁਹਾਡੇ ਨਾਲ ਆਉਂਦੇ ਆ ਕਿ ਉਹਨਾਂ ਨੂੰ ਨਾਲ ਜੋੜ ਕੇ ਚੱਲੂਗੇ, ਕਿਉਂਕਿ ਕਿਸਾਨ ਅੰਦੋਲਨ ਵਾਂਗੂ ਦੂਰ ਰੱਖੋਗੇ?
ਇੱਕ ਮਿੰਟ, ਮੈਨੂੰ ਜਵਾਬ। ਦੇਖੋ, ਅੱਜ ਹੀ ਐਕਸ਼ਨ ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਸਭ ਤੋਂ ਪਹਿਲਾਂ ਸਰਕਾਰ ਨਾਲ ਗੱਲ ਕਰਾਂਗੇ। ਸਰਕਾਰ ਦੇ ਨੇੜਲੇ ਵਿਧਾਇਕਾਂ ਕੋਲੇ, ਉਹਨਾਂ ਦੇ ਮੰਤਰੀਆਂ ਕੋਲੇ, ਕੁਝ ਜਿਹੜੇ ਸੁਹਿਰਦ ਨੇ, ਜਿਨ੍ਹਾਂ ਤੋਂ ਵੀ ਸਮਾਂ ਮਿਲਦਾ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹਦੇ ਨਾਲ ਆਪਣੇ ਪੰਜਾਬ ਦਾ ਭਾਈ ਉਜਾੜਾ ਹੋ ਰਿਹਾ। ਉਸ ਤੋਂ ਬਾਅਦ ਕਿਸੇ ਵੀ ਪੋਲੀਟੀਕਲ ਪਾਰਟੀ ਜੇ ਸਮਰਥਨ ਦਿੰਦੀ ਹੈ ਤੇ ਸਮਰਥਨ ਦਾ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਸਮੁੱਚੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਹੀ ਪੀੜਤ ਨੇ ਔਰ ਉਹੀ ਸਾਰੇ ਐਜੀਟੇਸ਼ਨ ਕਰਨਗੇ। ਅੱਜ ਵੀ ਸਾਡੇ 'ਚ ਕੋਈ ਕਾਂਗਰਸ ਨਾਲ ਜੁੜਿਆ, ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਅਸੀਂ ਪਿਛਲੇ ਦਿਨਾਂ 'ਚ ਪਿੰਡਾਂ 'ਚ ਗਏ ਹਾਂ, ਸਾਡੇ ਨਾਲ ਆਮ ਆਦਮੀ ਪਾਰਟੀ ਵਾਲੇ ਵੀ ਤੁਰੇ ਨੇ। ਸੋ ਸਮੁੱਚੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਔਰ ਵਿਸ਼ੇਸ਼ ਵਪਾਰਕ ਜਥੇਬੰਦੀਆਂ, ਪਰ ਵਿਸ਼ੇਸ਼ ਤੌਰ ਤੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ, ਕਿਉਂਕਿ ਉਹ ਲਾਮਬੱਧ ਨੇ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਅੰਦੋਲਨ ਪਿੰਡਾਂ ਦੀ ਐਕਸ਼ਨ ਕਮੇਟੀ ਚਲਾਏਗੀ।